ਬਹੁਤ ਬਹੁਤ ਸ਼ੁਕਰੀਆ ਅ, ਬਸੀ ਸਾਹਿਬ। ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਸਤਿ ਕਰਤਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਜੀ ਦੀ ਫਤਿਹ। ਇਹ ਮਤਾਂ ਨੇ ਅਲੱਗ-ਅਲੱਗ ਕਿ ਹਰ ਆਪਣੀ ਮਤ ਦੇ ਮੁਤਾਬਕ, ਆਪਣੇ ਹਿਸਾਬ ਦੇ ਨਾਲ ਕਿ ਕਿਹੜੀ ਮੇਰੇ ਹਿਸਾਬ ਦੇ ਨਾਲ ਗ੍ਰੀਟਿੰਗ ਠੀਕ ਵਾ, ਉਹ ਉਹਦੇ ਮੁਤਾਬਕ ਅਸੀਂ ਗ੍ਰੀਟਿੰਗ ਕਰਦੇ ਹਾਂ। ਅੱਜ ਦਾ ਜਿਹੜਾ ਟੌਪਿਕ ਵਾ, ਉਹ ਹੈਗਾ ਕਿ ਅਨਮਤਾਂ ਤੇ ਗੁਰਮਤ। ਜਿਹੜੀ ਹੁਣ ਮੈਂ ਗੱਲ ਕੀਤੀ ਆ, ਉਹ ਅਸਲ ਦੇ ਵਿੱਚ ਅਲੱਗ-ਅਲੱਗ ਗ੍ਰੀਟਿੰਗਸ, ਮੈਂ ਇਹਨੂੰ ਗੁਰਮਤ ਦੇ ਵਿੱਚ ਨਹੀਂ ਕਹਿੰਦਾ। ਬਾਕੀ ਦੀਆਂ ਮਤਾਂ, ਜਦੋਂ ਅਸੀਂ ਇਸ ਨੂੰ ਧਿਆਨ ਦੇ ਨਾਲ ਦੇਖੀਏ ਤੇ ਜਦੋਂ ਤੋਂ ਇਨਸਾਨ ਬਣਿਆ ਵਾ, ਇਹ ਮਤਾਂ ਉਸ ਵੇਲੇ ਤੋਂ ਸ਼ੁਰੂ ਹੋ ਗਈਆਂ ਨੇ। ਜਦੋਂ ਇਨਸਾਨ ਬਣਿਆ, ਹੁਣ ਕਦੋਂ ਬਣਿਆ ਮੈਂ ਮੈਂ ਨਹੀਂ ਕਹਿ ਸਕਦਾ ਕਿ ਕਿੰਨੇ ਹਜ਼ਾਰ ਸਾਲ ਪਹਿਲਾਂ, ਉਦੋਂ ਇਨਸਾਨ ਅਲੱਗ-ਅਲੱਗ ਕਬੀਲਿਆਂ ਦੇ ਵਿੱਚ ਇਕੱਠੇ ਰਹਿਣਾ ਸ਼ੁਰੂ ਜਦੋਂ ਕੀਤਾ ਤੇ ਬਹੁਤ ਕਬੀਲੇ ਸੀਗੇ ਦੁਨੀਆ ਭਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ। ਜਦੋਂ ਕਦੇ ਕੋਈ ਕੁਦਰਤੀ ਪ੍ਰਕੋਪ ਹੁੰਦਾ ਸੀ, ਜਿੱਦਾਂ ਹੜ੍ਹ ਆ ਗਿਆ, ਸੁੱਕਾ ਆ ਗਿਆ, ਬਾਰਿਸ਼ ਨਹੀਂ ਹੋਈ, ਭੂਚਾਲ ਆ ਗਏ, ਜਵਾਲਾਮੁਖੀ ਫਟ ਪਿਆ, ਬਿਮਾਰੀਆਂ ਫੈਲ ਗਈਆਂ, ਜਿੱਦਾਂ ਚੇਚਕ ਦਾ ਹੋ ਗਈ, ਹੈਜੇ ਦੀ ਹੋ ਗਈ, ਪਲੇਗ ਦੀ ਹੋ ਗਈ। ਇਹਨਾਂ ਨੂੰ ਇਸ ਇਹ ਕਿਉਂ ਆ ਰਹੀਆਂ ਨੇ, ਇਹਨਾਂ ਨੂੰ ਪਤਾ ਨਹੀਂ ਸੀਗਾ ਲੱਗਦਾ। ਉਹਨਾਂ ਨੇ ਸੋਚਿਆ ਕਿ ਕੋਈ ਇੱਕ ਐਸੀ ਸੁਪਰ ਨੈਚੁਰਲ ਪਾਵਰ ਵਾ, ਦੈਵੀ ਸ਼ਕਤੀ ਆ, ਜਿਹੜੀ ਸਾਡੇ ਤੋਂ ਖੁਸ਼ ਨਹੀਂ ਹੋ ਤੇ ਉਹਨੇ ਇਹ ਪ੍ਰਕੋਪ ਸਾਡੇ ਉੱਪਰ ਪਾਇਆ ਵਾ। ਤੇ ਉਹਨਾਂ ਨੇ ਫਿਰ ਉਸ ਪ੍ਰਕੋਪ ਤੋਂ ਬਚਣ ਦੇ ਵਾਸਤੇ ਉਹ ਜਿਹੜੀ ਸੁਪਰ ਨੈਚੁਰਲ ਪਾਵਰ ਸੀ, ਦੈਵੀ ਸ਼ਕਤੀ ਸੀਗੀ, ਉਸ ਨੂੰ ਇੱਕ ਡਰਾਵਣੀ ਜਿਹੀ, ਕਿਉਂਕਿ ਉਹ ਪ੍ਰਕੋਪ ਕਰ- ਕਰਦੀ ਸੀ ਤਾਂ ਉਹਦੀ ਮੂਰਤ ਡਰਾਵਣੀ ਬਣਾ ਲਈ ਤੇ ਉਹਨੂੰ ਪੂਜਣ ਲੱਗ ਪਏ। ਇਸ ਤਰੀਕੇ ਦੇ ਨਾਲ ਰੱਬ ਪਹਿਲੀ ਵਾਰੀ ਦੁਨੀਆ ਦੇ ਵਿੱਚ ਪੈਦਾ ਹੋਇਆ। ਤੇ ਜਿਹੜਾ ਇਨਸਾਨ ਉਸ ਕਬੀਲੇ ਦੇ ਵਿੱਚ ਇਹ ਦੱਸਦਾ ਸੀਗਾ ਕਿ ਰੱਬ ਦੀ ਕਿੱਦਾਂ ਪੂਜਾ ਕਰਨੀ ਆ, ਇਸ ਦੇਵੀ ਪ੍ਰਕੋਪ ਤੋਂ ਕਿੱਦਾਂ ਬਚਣਾ ਆ, ਉਹਦਾ ਨਾਮ ਅੱਜ ਕੱਲ੍ਹ ਦੇ ਲੈਂਗੁਏਜ ਦੇ ਮੁਤਾਬਕ ਪੁਜਾਰੀ ਦੇ ਦਿੱਤਾ ਗਿਆ। ਔਰ ਉਹ ਉਸ ਕਬੀਲੇ ਦੇ ਵਿੱਚ ਬੜਾ ਤਾਕਤਵਰ ਹੋ ਗਿਆ, ਕਿਉਂਕਿ ਉਹ ਲੋਕਾਂ ਨੂੰ ਡਰਾਉਣ ਲੱਗ ਪਿਆ ਕਿ ਅਗਰ ਮੇਰੇ ਹਿਸਾਬ ਨਾਲ ਦੱਸੇ ਹੋਏ ਕਰਮ ਕਾਂਡ ਨਹੀਂ ਕਰੋਗੇ ਤਾਂ ਇਹ ਰੱਬੀ ਪ੍ਰਕੋਪ, ਦੈਵੀ ਪ੍ਰਕੋਪ ਸਾਡੇ ਉੱਪਰ ਦੁਬਾਰਾ ਆਏਗਾ। ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਕਰਮ ਕਾਂਡ ਬਣ ਗਏ।
ਔਰ ਇੱਥੇ ਤੱਕ ਕਿ ਉਸ ਕਰਮ ਕਾਂਡ ਦੇ ਵਿੱਚ ਇਨਸਾਨ ਦੀ ਬਲੀ ਵੀ ਦੇਣੀ ਸ਼ੁਰੂ ਕਰ ਦਿੱਤੀ ਗਈ। ਔਰ ਅੱਜ ਕੱਲ੍ਹ ਵੀ ਬਲੀਆਂ ਹਿੰਦੁਸਤਾਨ ਦੇ ਵਿੱਚ ਇਨਸਾਨ ਦੀਆਂ ਕਦੇ ਕਦੇ ਸੁਣਨ ਨੂੰ ਆ ਜਾਂਦਾ ਹੈ ਕਿ ਦਿੱਤੀ ਜਾ ਰਹੀ ਹੈ। ਜਦੋਂ ਆਰਗੇਨਾਈਜ਼ਡ ਧਰਮ ਸ਼ੁਰੂ ਹੋ ਗਏ, ਜਿਸ ਤਰੀਕੇ ਨਾਲ ਕ੍ਰਿਸਚੀਅਨਿਟੀ, ਹਿੰਦੂਇਜ਼ਮ, ਸਿੱਖੀਜ਼ਮ, ਹੋਰ ਆਪਣੇ ਅਲੱਗ-ਅਲੱਗ ਧਰਮ ਹੈਗੇ ਨੇ, ਤੇ ਸਿੱਖੀਜ਼ਮ ਦੀ ਗੱਲ ਹਲੇ ਹਲੇ ਨਹੀਂ ਕਰਦੇ, ਹਲੇ ਬਾਕੀ ਧਰਮ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਉਹ ਜਿਹੜੀਆਂ ਡਰਾਉਣੀਆਂ ਮੂਰਤੀਆਂ ਸੀਗੀਆਂ ਉਹਨਾਂ ਨੂੰ ਆਪਣੇ ਨਾਲ ਰੱਖਿਆ। ਪੁਜਾਰੀ ਵਰਗ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਦੇ ਕੋਲੋਂ ਕਰਮ ਕਾਂਡ ਕਰਾਉਂਦਾ ਰਿਹਾ। ਉਹ ਤਾਕਤਵਰ ਤੇ ਤਾਕਤਵਰ ਹੁੰਦਾ ਗਿਆ। ਔਰ ਕਿਉਂਕਿ ਅਲੱਗ-ਅਲੱਗ ਕਬੀਲੇ ਸੀਗੇ, ਉਹਨਾਂ ਦੀਆਂ ਅਲੱਗ-ਅਲੱਗ ਮੂਰਤੀਆਂ ਸੀਗੀਆਂ, ਇਸ ਤਰੀਕੇ ਇਸ ਵਾਸਤੇ ਅਲੱਗ-ਅਲੱਗ ਰੱਬ ਪੈਦਾ ਹੋ ਗਏ ਔਰ ਉਹਨਾਂ ਰੱਬਾਂ ਦੀ ਜਿਹੜੀ ਗਿਣਤੀ ਸੀਗੀ ਉਹ ਵੱਧਦੀ ਗਈ। ਇਸ ਚੀਜ਼ ਨੂੰ, ਇਸ ਪੁਜਾਰੀਵਾਦ ਨੂੰ ਔਰ ਅਲੱਗ ਦੇ ਜਿਹੜਾ ਸੀਗਾ ਚੱਕਰ, ਉਹਦੇ ਬਾਰੇ ਗੁਰੂ ਨਾਨਕ ਨੇ ਦੱਸਿਆ, ਕਹਿੰਦੇ ਕਿ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇਂ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਇਹ ਤਿੰਨੋਂ ਜਿਹੜੇ ਜਿਹੜੇ ਰੱਬ ਦੇ ਜਿਹੜੇ ਠੇਕੇਦਾਰ ਸੀਗੇ, ਇਹਨਾਂ ਦੇ ਕਰਕੇ ਜੱਗ ਦੁਖੀਆ ਸੁਖੀਆ ਜਨ ਕੋਏ। ਇਹਨਾਂ ਦੇ ਕਰਕੇ ਕੋਈ ਖਾਸ ਹੀ ਕੋਈ ਐਸਾ ਐਸਾ ਇਨਸਾਨ ਸੀ ਜਿਹੜਾ ਸੁਖੀ ਸੀਗਾ, ਬਾਕੀ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਦੁੱਖ ਹੀ ਦੁੱਖ ਪੈਦਾ ਕੀਤੇ ਨੇ। ਜੱਗ ਰੋਗੀ ਭੋਗੀ ਗੁਣ ਰੋਏ। ਇਹ ਜਿਹੜੇ ਚੱਕਰ ਸੀਗੇ ਬ੍ਰਾਹਮਣਾਂ ਦਾ ਪੁਜਾਰੀ ਤੇ ਜੋਗੀਆਂ ਦਾ ਜਿਹੜਾ ਸੀਗਾ ਚੱਕਰ, ਇਹ ਅਲੱਗ-ਅਲੱਗ ਤਰੀਕੇ ਦੇ ਭਰਮ ਪੈਦਾ ਕਰ ਦਿੱਤੇ। ਪੁਜਾਰੀ ਲੋਕ ਜਿਹੜੇ ਸੀਗੇ ਇਹ ਲੋਕਾਂ ਨੂੰ ਡਰਾਉਣਾ ਡਰਾਉਣ ਲੱਗ ਪਏ ਕਿ ਅਗਰ ਤੁਸੀਂ ਇਹ ਕਰਮ ਕਾਂਡ ਨਹੀਂ ਕਰੋਗੇ, ਉਹ ਬੱਚੇ ਦੇ ਪੈਦਾ ਹੋਣ ਤੋਂ ਤੋਂ ਪਹਿਲਾਂ ਤੋਂ ਲੈ ਕੇ ਉਹਦੇ ਮਰਨ ਦੇ ਬਾਅਦ ਤੱਕ ਉਹ ਕਰਮ ਕਾਂਡ ਖਤਮ ਨਹੀਂ ਸੀ ਹੁੰਦੇ। ਲੋਕਾਂ ਨੂੰ ਡਰਾਉਂਦੇ ਰਹਿੰਦੇ ਸੀਗੇ ਔਰ ਆਪਣਾ ਢਿੱਡ ਭਰਦੇ ਰਹਿੰਦੇ ਸੀਗੇ। ਉਹਦੇ ਨਾਲ ਉਹਨਾਂ ਨੇ ਭਰਮ ਪੈਦਾ ਕਰ ਦਿੱਤੇ। ਜਿਹੜੇ ਜੋਗੀ ਸੀਗੇ ਉਸ ਵਕਤ, ਉਹ ਜਿੱਦਾਂ ਅੱਜ ਕੱਲ੍ਹ ਦੇ ਹੈਗੇ ਨੇ ਜਾਦੂਗਰ, ਹਵਾ ਦੇ ਵਿੱਚੋਂ ਸੇਬ ਕੱਢ ਕੇ ਪੈਦਾ ਦਿਖਾ ਦਿੱਤਾ, ਰੁਮਾਲ ਨੂੰ ਹਿਲਾਇਆ ਤੇ ਵਿੱਚੋਂ ਕਬੂਤਰ ਨਿਕਲ ਆਇਆ। ਉਹ ਇਸ ਤਰੀਕੇ ਦੇ ਨਾਲ ਜਾਦੂਗਰੀ ਕਰਦੇ ਸੀਗੇ ਔਰ ਉਹਨਾਂ ਨੂੰ ਰਿੱਧੀ ਸਿੱਧੀ ਕਹਿੰਦੇ ਸੀਗੇ। ਉਹਨਾਂ ਨੇ ਲੋਕਾਂ ਨੂੰ ਆਪਣੇ ਵਸ ਵਿੱਚ ਕਰ ਲਿਆ ਕਿ ਅਗਰ ਤੁਸੀਂ ਸਾਨੂੰ ਖੁਸ਼ ਰੱਖੋਗੇ ਤਾਂ ਤੁਹਾਨੂੰ ਅਸੀਂ ਵਰ ਦਿਆਂਗੇ। ਤੇ ਲੋਕੀ ਲਾਲਚ ਵਸ ਆ ਕੇ ਵੀ ਸਾਨੂੰ ਧਨ ਮਾਲ ਚਾਹੀਦਾ ਵਾ, ਬੱਚੇ ਚਾਹੀਦੇ ਨੇ, ਉਹਨਾਂ ਦੇ ਕਹਿਣਾ ਮੰਨ ਮੰਨਦੇ ਸੀਗੇ। ਔਰ ਤੀਸਰੇ ਭਰਮ ਜਿਹੜੇ ਸੀਗੇ, ਜਿਹੜੇ ਕਿਸੇ ਕਾਰਨਵਸ਼ ਸ਼ੁਰੂ ਹੋਏ ਔਰ ਉਹਦੇ ਬਾਅਦ ਹੌਲੀ ਹੌਲੀ ਉਹ ਭਰਮ ਬਣ ਗਏ ਔਰ ਹਲੇ ਤੱਕ ਅਨਮਤਾਂ ਦੇ ਵਿੱਚ ਉਹ ਚੱਲ ਰਹੇ ਨੇ।
ਹੁਣ ਗੁਰਮਤਿ ਦੇ ਵਿੱਚ ਰੱਬ ਕੀ ਹੈ? ਕਿਉਂਕਿ ਹੋਰ ਧਰਮਾਂ ਦੇ ਵਿੱਚ ਰੱਬ ਹੈ ਕਿ ਕਿਤੇ ਸ- ਸੱਤਵੇਂ ਅਸਮਾਨ ਤੇ ਰਹਿੰਦਾ ਆ, ਉਹਦੇ ਆਪਣੇ ਅਲੱਗ-ਅਲੱਗ ਐਂਜਲਸ ਨੇ, ਉਹਦੇ ਸਟਾਫ ਹੈ। ਪਰ ਗੁਰੂ ਔਰ ਉਹ ਜਿਹੜਾ ਉਹ ਜਿਹੜਾ ਰੱਬ ਆ, ਉਹ ਬੜਾ ਪਨਿਸ਼ਮੈਂਟ ਦੇਣ ਵਾਲਾ ਆ। ਪਰ ਗੁਰੂ ਨਾਨਕ ਕਹਿੰਦੇ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸਾਨੂੰ ਪੁਜਾਰੀ ਦੀ ਜ਼ਰੂਰਤ ਨਹੀਂ ਹੋ, ਸਾਨੂੰ ਸਿੱਧਾ ਬਾਣੀ ਨਾਲ ਜੁੜਨਾ ਆ। ਤਾਂ ਅੱਗੇ ਕਹਿ ਦਿੰਦਾ ਕਿ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਔਰ ਬਾਣੀ ਨੇ ਸਾਨੂੰ ਕੀ ਦੇਣਾ ਆ? ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਇਹਦਾ ਮਤਲਬ ਹੈ ਕਿ ਨਿਰੰਕਾਰ ਜਿਹੜਾ ਵਾ ਉਹ ਬਾਣੀ ਹੈ, ਨਿਰੰਕਾਰ ਜਿਹੜਾ ਵਾ ਉਹ ਗਿਆਨ ਵਾ, ਇੱਕ ਫਲਸਫਾ ਆ। ਔਰ ਇਸ ਵਾਸਤੇ ਅੱਗੇ ਗੁਰੂ ਨਾਨਕ ਨੇ ਕਹਿ ਦਿੱਤਾ ਕਿ ਇੱਕ ਓਮਕਾਰ, ਉਹ ਇੱਕੋ ਹੀ ਆ, ਔਰ ਉਹ ਨਿਰਭਉ ਆ, ਉਹ ਨਿਰਵੈਰ ਵਾ। ਤੇ ਜਿਹੜਾ ਨਿਰਵੈਰ ਵਾ ਉਹ ਕਿਸੇ ਨੂੰ ਪਨਿਸ਼ਮੈਂਟ ਕਿੱਥੋਂ ਦੇਗਾ? ਇੱਥੋਂ ਫਿਲਾਸਫੀ ਜਿਹੜੀ ਸੀਗੀ, ਮਤ ਜਿਹੜੀ ਸੀ, ਅਨਮਤਾ ਤੋਂ ਅਲੱਗ ਹੋ ਗਈ। ਹੁਣ ਜਿੱਥੋਂ ਅਸੀਂ ਕਹਿੰਦੇ ਹਾਂ ਕਿ ਰੱਬ ਜਿਹੜਾ ਵਾ ਬਾਕੀ ਧਰਮਾਂ 'ਚ ਉਹ ਪਨਿਸ਼ਮੈਂਟ ਦੇਣ ਵਾਲਾ ਵਾ, ਜੇ ਨਹੀਂ ਉਹ ਖੁਸ਼ ਹੋਏਗਾ ਤਾਂ ਤੁਹਾਨੂੰ ਤਕਲੀਫਾਂ ਦੇਵੇਗਾ ਔਰ ਤੁਹਾਨੂੰ ਉਹ ਨਰਕਾਂ 'ਚ ਪਾ ਦੇਗਾ। ਪਰ ਗੁਰੂ ਨਾਨਕ ਕਹਿੰਦੇ ਨੇ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੇਰਾ। ਜਿਹੜਾ ਮਿੱਠ ਬੋਲੜਾ ਵਾ ਕਿਸੇ ਨੂੰ ਪਨਿਸ਼ਮੈਂਟ ਕਿੱਥੋਂ ਦੇਵੇਗਾ? ਹਉ ਸੰਭਲ ਥੱਕੀ ਜੋ ਕਦੇ ਨਾ ਬੋਲੇ ਕੌੜਾ। ਜਿਹੜਾ ਕੌੜਾ ਨਹੀਂ ਬੋਲਦਾ ਉਹ ਪਨਿਸ਼ਮੈਂਟ ਕਿੱਥੋਂ ਦੇਗਾ? ਕੌੜਾ ਬੋਲਣਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ। ਉਹ ਤਾਂ ਮੇਰਾ ਔਗਣ ਚਿਤਾਰਦਾ ਹੀ ਨਹੀਂ, ਤਾਂ ਮੈਨੂੰ ਪਨਿਸ਼ਮੈਂਟ ਕਿੱਥੋਂ ਦੇਗਾ? ਪਤਿਤ ਪਾਵਨ ਹਰ ਬਿਰਦ ਸਦਾਏ ਇੱਕ ਤਿਲ ਨਹੀਂ ਭੰਨੇ ਘਾਲੇ। ਉਹ ਤਾਂ ਪਤਿਤ ਪਾਵਨ ਆ, ਤਾਂ ਉਹ ਪਨਿਸ਼ਮੈਂਟ ਕਿੱਥੋਂ ਦੇਗਾ? ਘਟ ਘਟ ਵਾਸੀ ਸਰਬ ਨਿਵਾਸੀ ਨੇਰੇ ਹੀ ਤੇ ਨੇਰਾ। ਉਹ ਜਿਹੜੇ ਕਹਿੰਦੇ ਨੇ ਕਿ ਸੱਤਵੇਂ ਅਸਮਾਨ ਤੇ ਆ, ਉਹ ਤਾਂ ਘਟ ਘਟ ਵਾਸੀ ਹੈ, ਉਹ ਨੇੜੇ ਤੋਂ ਨੇੜ ਵਾ। ਨਾਨਕ ਦਾਸ ਸਦਾ ਸਰਣਗਾ ਸਰਨਾਗਤ ਹਰ ਅੰਮ੍ਰਿਤ ਸੱਜਣ ਮੇਰਾ। ਇੱਥੋਂ ਅਨਮਤਾ ਤੋਂ ਔਰ ਮਤ ਦੀ ਜਿਹੜੀ ਸਾਡੀ ਗੁਰਮਤਿ ਦੀ ਗੱਲ ਵਾ ਉਹ ਅਲੱਗ ਹੋ ਗਈ। ਰੱਬ ਜਿਹੜਾ ਵਾ ਉਹ ਘਟ ਘਟ ਮੇ ਹਰ ਜੂ ਬਸੇ ਸੰਤਨ ਕੇ ਹੋ ਪੁਕਾਰ। ਫਰੀਦਾ ਖਾਲਕ ਖਲਕ ਮੇ ਖਲਕ ਵਸੇ ਰੱਬ ਮਾਹੇ।
ਹਾਂਜੀ ਡਾਕਟਰ ਸਾਹਿਬ, ਆਪ ਜੀ ਕੋਲ
ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜਿੱਥੇ ਉਹਨਾਂ ਨੇ ਮੂਰਤੀ ਬਣਾਈ ਸੀਗੀ ਉੱਥੇ ਉਹ ਕਹਿ ਦਿੱਤਾ ਗੁਰੂ ਸਾਹਿਬ ਨੇ ਕਿ ਏਕੇ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦੇਵ ਤਾਂ ਇਹ ਵੀ ਦੇਵਾ, ਕਹੇ ਨਾਮ ਦਿਓ ਹਮ ਹਰ ਕੀ ਸੇਵਾ। ਮੂਰਤੀ ਪੂਜਾ ਬੰਦ ਬੰਦ ਕਰ ਦਿੱਤੀ। ਜਿਹੜੇ ਵਹਿਮ ਭਰਮ ਸੀਗੇ, ਜਿਹੜੇ ਕਿਸੇ ਕਾਰਨ ਵਸ ਸ਼ੁਰੂ ਹੋਏ, ਮੈਂ ਦੋ ਤਿੰਨ ਕਾਰਨ ਦਿੰਦਾ ਆ ਕਿ ਛਿੱਕ ਮਾਰੀ, ਸਰਦਾਰ ਜੀ ਰੁਕ ਗਏ ਉੱਥੇ, ਮੈਂ ਕਿਸੇ ਖਾਸ ਕੰਮ ਤੇ ਚੱਲਾ ਸੀਗਾ, ਛਿੱਕ ਮਾਰ ਦਿੱਤੀ, ਅਪਸ਼ਗਨ ਹੋ ਗਿਆ। ਉਹ ਛਿੱਕ ਦਾ ਕੰਮ ਤਾਂ ਸ਼ੁਰੂ ਹੋਇਆ ਸੀਗਾ ਪੁਰਾਣੇ ਜ਼ਮਾਨੇ ਦੇ ਵਿੱਚ। ਮੰਨੋ ਕਿਸੇ ਨੂੰ ਕੋਲਡ ਹੋ ਗਿਆ, ਤੇ ਛਿੱਕ ਮਾਰੀ, ਜਿੰਨੇ ਬੈਕਟੀਰੀਆ ਸੀ ਜਾਂ ਵਾਇਰਸ ਸੀਗਾ, ਉਹ ਬਾਹਰ ਆ ਗਏ। ਔਰ ਉਦੋਂ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਜਿਹੜਾ ਤੱਕ ਨੇੜੇ ਤੇੜੇ ਆ ਜਾਵੇ ਤਾਂ ਉਹਨੂੰ ਵੀ ਇਹ ਬਿਮਾਰੀ ਹੋ ਜਾਂਦੀ ਆ, ਵੀ ਰੁਕ ਜਾਓ ਥੋੜ੍ਹੀ ਦੇਰ ਵਾਸਤੇ ਤਾਂ ਕਿ ਇਹ ਵਾਇਰਸ ਪਕੜਿਆ ਨਾ ਜਾਏ। ਤੇ ਅਸੀਂ ਹੁਣ ਉਹਨੂੰ ਵਹਿਮ ਵਹਿਮ ਬਣਾ ਲਿਆ। ਪੁਰਾਣੇ ਜ਼ਮਾਨੇ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਸੀਗੀ ਪਿੰਡਾਂ ਦੇ ਵਿੱਚ, ਤੇ ਵੱਡੇ ਵੱਡੇ ਦਰਵਾਜ਼ੇ ਹੁੰਦੇ ਸੀਗੇ, ਉਹਨਾਂ ਦੇ ਜਿਹੜੇ ਹਿੰਜਿਸ ਹੁੰਦੇ ਸੀਗੇ ਉਹ ਲੋਹੇ ਦੇ ਹੁੰਦੇ ਸੀ ਬਣੇ ਹੋਏ, ਉਹਨਾਂ ਨੂੰ ਜੰਗ ਲੱਗ ਜਾਂਦਾ ਸੀ ਤੇ ਉਹਨਾਂ ਦੇ ਉੱਪਰ ਉਹ ਤੇਲ ਪਾ ਦਿੰਦੇ ਸੀਗੇ ਵੀ ਇਹ ਵਿਆਹ ਸ਼ਾਦੀ ਆ, ਦਰਵਾਜ਼ੇ ਖੁੱਲ੍ਹਣੇ ਬੰਦ ਹੋਣੇ ਆ ਕਦੇ ਤੇ ਚੰਗੀ ਤਰ੍ਹਾਂ ਹੋ ਜਾਣ, ਤੇ ਉਹ ਜਿਹੜਾ ਤੇਲ ਪਾ ਦਿੰਦੇ ਸੀਗਾ। ਅੱਜ ਕੱਲ੍ਹ ਅਸੀਂ ਉਹਨੂੰ ਵਹਿਮ ਬਣਾ ਲਿਆ ਕਿ ਇਹ ਸ਼ਗਨ ਵਾ, ਵਿਆਹ ਸ਼ਾਦੀ ਉੱਪਰ ਉਹਦੀ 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 ਤੇਲ ਪੌਦੇ ਛਿੱਟ ਦਿੰਦੇ ਆ। ਟੱਚ ਵੁੱਡ, ਇਹ ਨੌਵੀਂ ਸਦੀ ਦੇ ਵਿੱਚ ਇੱਕ ਟਿੱਗੀ ਟੱਚ ਵੁੱਡ ਇੱਕ ਖੇਡ ਹੁੰਦੀ ਸੀਗੀ। ਇਹਦਾ ਹੁੰਦਾ ਸੀਗਾ ਕਿ ਜੇ ਕਿਸੇ ਖਿਡਾਰੀ ਨੇ ਕਿਸੇ ਦਰਵਾਜ਼ੇ ਨੂੰ ਜਾਂ ਕਿਸੇ ਦਰਖਤ ਨੂੰ ਛੂਹ ਲਿਆ ਤੇ ਉਹਨੂੰ ਫੜਿਆ ਨਹੀਂ ਜਾਣਾ ਉਸ ਗੇਮ ਦੇ ਮੁਤਾਬਕ, ਕਿਉਂਕਿ ਇਹ ਸੁਰੱਖਿਆ ਦੇ ਮੁਤਾਬਕ ਸੀਗਾ। ਤੇ ਹੁਣ ਜਦੋਂ ਕੋਈ ਪ੍ਰੋਗਰਾਮ ਕੋਈ ਹੁੰਦੀ ਗੱਲ, ਟੱਚ ਵੁੱਡ, ਕੁਝ ਹੋ ਨਾ ਜਾਏ, ਇਸ ਤਰੀਕੇ ਨਾਲ ਇਹ ਵਰਮ ਪੈਦਾ ਹੋ ਗਏ। ਪਰ ਗੁਰੂ ਕੀ ਕਹਿੰਦੇ ਨੇ? ਔਖਦ ਮੰਤਰ ਤੰਤ ਸਭ ਛਾਰ, ਕਰਣਹਾਰ ਹਿਰਦੈ ਮਹਿ ਧਾਰ, ਤਜ ਸਭ ਭਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਲ ਇਹ ਧਰਮ। ਔਰ ਗੁਰੂ ਕੀ ਕਹਿੰਦੇ ਨੇ? ਫੂਟੋ ਆਂਡਾ ਭਰਮ ਕਾ ਮਨਹਿ ਭਇਓ ਪ੍ਰਗਾਸ, ਕਾਟੀ ਬੇਰੀ ਪਗਹਿ ਤੇ ਗੁਰ ਕੀਨੀ ਬੰਦ ਖਲਾਸ। ਭਰਮ ਦਾ ਆਂਡਾ ਤੋੜ ਦਿਓ। ਇਹ ਆਂਡਾ ਕਿਉਂ ਕਿਹਾ ਵਾ ਗੁਰੂ ਸਾਹਿਬਾਂ ਨੇ, ਭਾਂਡਾ ਕਿਉਂ ਨਹੀਂ ਕਿਹਾ? ਕੋਈ ਜਦੋਂ ਭਾਂਡਾ ਟੁੱਟਦਾ ਆ ਤਾਂ ਉਹ ਜਿਹੜਾ ਪਾਣੀ ਪਿਆ ਆ ਉਹ ਚਾਰੋਂ ਪਾਸੇ ਖਿੱਲਰ ਜਾਣਾ ਆ, ਪਰ ਜਦੋਂ ਆਂਡਾ ਟੁੱਟਦਾ ਆ ਉਹਦੇ ਵਿੱਚ ਇੱਕ ਨਵਾਂ ਜੀਵਨ ਪੈਦਾ ਹੁੰਦਾ ਆ। ਤੇ ਜਦੋਂ ਮੇਰਾ ਭਰਮ ਦਾ ਆਂਡਾ ਟੁੱਟਿਆ ਤੇ ਮੇਰੇ ਅੰਦਰੋਂ ਭਰਮ ਖਤਮ ਹੋ ਗਏ ਤੇ ਇੱਕ ਨਵਾਂ ਕਾਲਾ ਸਿੰਘ ਪੈਦਾ ਹੋਇਆ ਜਿਹਦੇ ਵਿੱਚ ਜਿਹਦੇ ਵਿੱਚ ਭਰਮ ਨਹੀਂ ਸੀਗੇ। ਤੇ ਗੁਰੂ ਕਹਿੰਦੇ ਕਿ ਸ਼ਗਨ ਅਪਸ਼ਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ। ਇਹ ਸ਼ਗਨ ਅਪਸ਼ਗਨ ਕਿੱਥੋਂ ਹੋ ਗਏ? ਕਿ ਤੇਲ ਪਾ ਦਿੱਤਾ ਤਾਂ ਸ਼ਗਨ ਹੋ ਗਿਆ, ਜੇ ਜੇ ਨਾ ਤੇਲ ਪਾਇਆ ਤਾਂ ਅਪਸ਼ਗਨ ਹੋ ਜਾਊਗਾ। ਸ਼ਗਨ ਅਪਸ਼ਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ। ਤੇ ਇਹ ਜਿਹੜੇ ਮਤ ਵਾ, ਤੇ ਪੰਡਤ ਨੂੰ ਕੀ ਕਹਿੰਦੇ ਨੇ? ਪੜ ਪੰਡਤ ਅਵਰਾ ਸਮਝਾਏ, ਘਰ ਜਲਤੇ ਕੀ ਖਬਰ ਨਾ ਪਾਏ, ਬਿਨ ਸਤਿਗੁਰ ਸੇਵੇ ਨਾਮ ਨਾ ਪਾਈਏ, ਪੜ ਥਾਕੇ ਸੰਤ ਨਾ ਆਈਏ। ਲੋਕਾਂ ਨੂੰ ਤੇ ਸਮਝਾ ਰਿਹਾ ਪੜ੍ਹ ਪੜ੍ਹ ਕੇ, ਪਰ ਆਪਣੇ ਮਨ ਦੇ ਵਿੱਚ ਆਪਣੇ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਜਲਦੀ ਪਈ ਆ ਉਹਦੇ ਬਾਰੇ ਤੈਨੂੰ ਪਤਾ ਨਹੀਂ, ਔਰ ਨਾ ਹੀ ਤੂੰ ਉਹਦੇ ਬਾਰੇ ਕੁਝ ਕਰਦਾ ਪਿਆ ਵਾਂ। ਸਿੱਖੀ ਧਰਮ ਇਹ ਨਹੀਂ ਮੰਨਦਾ ਕਿ ਬਿਮਾਰੀਆਂ ਜਿਹੜੀਆਂ ਨੇ ਉਹ ਕੋਈ ਦੇਵੀ ਪ੍ਰਕੋਪ ਦੇ ਕਰਕੇ ਨੇ, ਹੈਜ਼ਾ, ਚੇਚਕ ਵਗੈਰਾ ਵਗੈਰਾ। ਔਰ ਵੀ ਜੇ ਇਹ, ਇਹ, ਪ੍ਰਕੋਪ ਕਰਕੇ ਹੁੰਦੀਆਂ ਤੇ ਪੰਜਵੇਂ ਗੁਰੂ ਨੇ ਤਾਂ ਕੋਹੜੀਆਂ ਦੀ ਸੇਵਾ ਕੀਤੀ, ਅੱਠਵੇਂ ਗੁਰੂ ਨੇ ਤਾਂ ਜਦੋਂ ਚੇਚਕ ਫੈਲ ਗਈ ਦਿੱਲੀ 'ਚ ਉੱਥੇ ਉੱਥੇ ਮਰੀਜ਼ਾਂ ਦੀ ਸੇਵਾ ਕੀਤੀ। ਤੇ ਇਹ ਕਿਸੇ ਨੇ ਇਹ ਨਹੀਂ ਕਿਹਾ ਕਿ ਤੁਸੀਂ ਜਾ ਕੇ ਕੋਈ ਰੱਬ ਨੂੰ ਖੁਸ਼ ਕਰਨ ਦੇ ਵਾਸਤੇ ਜਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ ਜਾਂ ਕੁਛ ਕਰੋ। ਤੇ ਜਿਹੜੇ ਵਰ ਤੇ ਲਾਲਚ ਜਿਹਨੇ ਜੋਗੀਆਂ ਨੇ ਜਿੱਤੇ ਹੋਏ, ਉਹ ਗੁਰੂ ਕਹਿੰਦੇ ਨੇ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਤੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਮਨ ਰਤਾ ਗੋਬਿੰਦ ਸੰਗ ਸਚ ਭੋਜਨ ਜੋੜੇ, ਪੀੜਤ ਲਗੀ ਹਰ ਨਾਮ ਸਿਉ ਅਸਥੀ ਘੋੜੇ। ਉਹ ਜਿਹੜੇ ਲਾਲਚ ਤੇ ਪੈਸਿਆਂ ਦੇ ਲਾਲਚ ਕਰਕੇ ਕਰਦੇ ਨੇ ਕੰਮ, ਉਹਨੂੰ ਗੁਰੂ ਕਹਿੰਦੇ ਨੇ ਕਿ ਵੱਡੇ ਵੱਡੇ ਜੋ ਦਿਸੇ ਲੋਗ, ਤਿਨ ਕੋ ਵਿਆਪੇ ਚਿੰਤਾ ਲੋਗ, ਸੁਖ ਨਾਹੀ ਬਹੁਤੇ ਧਨ ਖਾਟੇ। ਇਸ ਵਾਸਤੇ ਸਾਡੀਆਂ ਜਿਹੜੀਆਂ ਜ਼ਰੂਰਤਾਂ ਨੇ ਰੋਜ਼ਾਨਾ ਦੀਆਂ, ਉਹ ਤਾਂ ਗੁਰੂ ਸਾਹਿਬਾਂ ਨੇ ਪ- ਕਹਿੰਦੇ ਨੇ ਕਿ ਕਾਹੇ ਰੇ ਮਨ ਚਿਤਵ ਉਦਮ, ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੁ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਤੂੰ ਕਾਤੇ ਰੋਣਾ ਪਿਆ ਵਾ। ਤੇ ਗੁਰੂ ਕਹਿੰਦੇ ਨੇ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਤੇ ਜਿਹੜੇ ਬੱਚੇ ਦੀ ਮੰਗ ਕਰਦੇ ਨੇ, ਤੇ ਗੁਰੂ ਕਹਿੰਦੇ ਨੇ ਕਿ ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ, ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਇਹ ਤਾਂ ਨਾਰਮਲ ਪ੍ਰੋਸੈਸ ਹੈ। ਹਾਂ, ਕਿਸੇ ਨੂੰ ਬਿਮਾਰੀ ਹੈ, ਉਹਦਾ ਤੁਸੀਂ ਇਲਾਜ ਕਰਾ ਸਕਦੇ ਹੋ, ਤੇ ਜੇ ਬਿਮਾਰੀ ਲਾ ਇਲਾਜ ਹੈ ਤਾਂ ਨੈਚੁਰਲੀ ਉਹਦਾ ਇਲਾਜ ਨਹੀਂ ਹੋ। ਇਸ ਵਾਸਤੇ ਜਿਹੜੀ ਮੱਤ ਵਾ ਗੁਰੂ ਦੀ, ਉਹ ਹ- ਕਹਿਣ ਨੂੰ ਤਾਂ ਹਾਲੇ ਹੋਰ ਵੀ ਹੈਗਾ ਵਾ, ਤੇ ਮੈਂ ਅੱਗੇ ਮੈਂ ਨਹੀਂ ਜਾਂਦਾ, ਤੇ ਇੱਥੇ ਹੀ ਮੈਂ ਸੰਕੋਚ ਕਰਦਾ ਜੀ। ਸਭ ਨੂੰ ਮੇਰੇ ਵੱਲੋਂ ਅਕਾਲ ਪੁਰਖ ਜੀ ਦੀ ਫਤਿਹ ਜੀ।